ਅੱਜ ਦਾ ਟੌਪਿਕ ਆ ਸਕੁਏਅਰ ਅਤੇ Square root। ਇਹ ਕਲਾਸ ਅੱਠ ਤੋਂ ਸਟਾਰਟ ਹੁੰਦਾ। ਤਾਂ ਸਭ ਤੋਂ ਪਹਿਲਾਂ ਸਕੁਏਅਰ, ਜਿੱਦਾਂ ਅਸੀਂ ਲਿਖਦੇ ਹਾਂ five raise to power two। ਇਹ ਪੰਜ ਕੀ ਹੁੰਦਾ? ਬੇਸ। ਇਹ ਕੀ ਹੁੰਦੀ ਹੈ? ਪਾਵਰ। ਮਤਲਬ ਪਾਵਰ ਜਿਹੜੀ ਦੋ ਹੁੰਦੀ ਹੈ, ਉਹਨੂੰ ਅਸੀਂ ਸਕੁਏਅਰ ਬੋਲਦੇ ਹਾਂ, ਵਰਗ ਬੋਲ ਦਿੰਦੇ ਹਾਂ ਪੰਜਾਬੀ 'ਚ, square. five raise to power two means ਕਿ ਇਹਨੂੰ ਬੇਸ ਨੂੰ ਜਿੰਨੀ ਉਹਦੀ ਪਾਵਰ ਆ, ਮਤਲਬ ਦੋ ਵਾਰ ਮਲਟੀਪਲਾਈ ਕਰਨਾ। ਪੰਜ ਮਲਟੀਪਲਾਈ ਪੰਜ, ਪੱਚੀ ਹੋ ਜੂ। ਤਾਂ ਇਹਦਾ ਮਤਲਬ ਪੱਚੀ ਕੀ ਆ? ਇਹ ਪਰਫੈਕਟ ਸਕੁਏਅਰ ਹੈ। ਪਰਫੈਕਟ ਸਕੁਏਅਰ ਮਤਲਬ ਕਿ ਪੱਚੀ ਨੂੰ ਅਸੀਂ ਕਿਸੇ ਨੰਬਰ ਦਾ ਸਕੁਏਅਰ ਲਿਖ ਸਕਦੇ ਹਾਂ। ਕਿਹਦਾ ਹੈ? ਪੰਜ ਦਾ ਸਕੁਏਅਰ। ਇੱਕ ਦਾ ਸਕੁਏਅਰ ਮੀਨਸ ਇੱਕ ਹੀ ਹੈ। ਦੋ ਦਾ ਸਕੁਏਅਰ ਕਰੀਏ ਉਹ ਚਾਰ, ਤਿੰਨ ਦਾ ਸਕੁਏਅਰ ਨੌਂ, ਚਾਰ ਦਾ ਸਕੁਏਅਰ ਸੋਲਾਂ, ਕਿ ਤਾਂ ਮਤਲਬ ਇੱਕ, ਚਾਰ, ਨੌਂ, ਸੋਲਾਂ, ਇਹ ਸਾਰੇ ਕੀ ਆ? ਇਹ ਇਹ ਪਰਫੈਕਟ ਸਕੁਏਅਰ ਆ। ਇਹ ਨੰਬਰਾਂ ਦਾ ਪਰਫੈਕਟ ਸਕੁਏਅਰ ਹੈਗਾ ਹੈ। ਤਾਂ ਅੱਗੇ ਲਿਖ ਕੀ ਆ ਕਿ ਜਿਹੜਾ ਵੀ ਪਰਫੈਕਟ ਸਕੁਏਅਰ ਹੁੰਦਾ, perfect square can always expressed product of prime factor. Prime factor, prime number already ਪਤਾ, ਦੋ, ਤਿੰਨ, ਪੰਜ, ਸੱਤ, ਗਿਆਰਾਂ, ਤੇਰਾਂ, ਇਹ ਕੀ ਆ? ਪ੍ਰਾਈਮ ਨੰਬਰ। ਉਹ ਵਾਲੇ ਨੰਬਰ ਜਿਨ੍ਹਾਂ ਦੇ ਸਿਰਫ ਦੋ ਹੀ ਫੈਕਟਰ ਹੁੰਦੇ ਆ ਜਾਂ ਦੋ ਤੇ ਦੋ ਨੰਬਰਾਂ ਤੇ ਡਿਵੀਜ਼ੀਬਲ ਹੁੰਦੇ ਆ, ਇੱਕ ਇੱਕ ਤੇ ਇੱਕ ਕੀ ਆ? ਇਟਸੈਲਫ। ਤਾਂ ਜਿਹੜਾ ਵੀ ਪਰਫੈਕਟ ਸਕੁਏਅਰ ਆ, ਉਹ ਪ੍ਰਾਈਮ ਫੈਕਟਰ ਦੀ ਪ੍ਰੋਡਕਟ ਆਫ ਪ੍ਰਾਈਮ ਫੈਕਟਰ ਦੇ ਵਿੱਚ ਐਕਸਪ੍ਰੈਸ ਕੀਤਾ ਜਾ ਸਕਦਾ। ਹੁਣ ਇੱਕ ਕੁਐਸਚਨ ਲੈਂਦੇ ਆ, ਜਿੱਦਾਂ ਕੀ ਆ ਕਿ ਚੈੱਕ ਕਰਨਾ ਹੈ ਛੇ ਸੌ ਛਿਹੱਤਰ is perfect square or not। ਤਾਂ ਕੀ ਹੈ ਇਹਦੇ ਪ੍ਰਾਈਮ ਫੈਕਟਰਾਈਜੇਸ਼ਨ? ਤਾਂ ਛੇ ਸੱਤ ਛੇ। ਹੁਣ ਜਦੋਂ ਵੀ ਪ੍ਰਾਈਮ ਫੈਕਟਰਾਈਜੇਸ਼ਨ ਕਰਨੀ ਆ, ਮਤਲਬ ਪ੍ਰਾਈਮ ਫੈਕਟਰ ਇਹਦੇ ਫਾਈਂਡ ਕਰਨੇ ਆ, ਤਾਂ ਵੈਸ ਸਿੰਪਲ ਇਹਦਾ ਟੂ, ਇੱਕ ਤਾਂ ਇਹ ਹੈ ਕਿ ਇਹਦੇ ਵਿੱਚ ਪ੍ਰਾਈਮ ਨੰਬਰ ਹੀ ਲੈਣੇ ਹੁੰਦੇ ਆ।
ਪ੍ਰਾਈਮ ਨੰਬਰ ਹਰ ਵਾਰ ਦੋ ਤੋਂ ਸਟਾਰਟ ਕਰਨਾ, ਮੀਨਸ ਇਹਨੂੰ ਅਸੀਂ ਦੋ ਨਾਲ ਡਿਵਾਈਡ ਕਰਾਂਗੇ। ਇਹਦੇ ਲਾਸਟ ਤੇ ਅਗਰ ਨੰਬਰ ਜਿਹੜਾ ਹੁੰਦਾ ਉਹ ਦੋ ਨਾਲ ਡਿਵੀਜ਼ੀਬਲ ਆ, ਤਾਂ ਸਾਰਾ ਨੰਬਰ ਜਿਹੜਾ ਉਹ ਦੋ ਨਾਲ ਡਿਵੀਜ਼ੀਬਲ ਹੋ ਜਾਊਗਾ। ਅਗਰ ਲਾਸਟ ਵਾਲਾ ਡਿਜਿਟ, ਜਿੱਦਾਂ ਇਹਦੇ ਵਿੱਚ ਛੇ ਆ, ਛੇ ਦੋ ਨਾਲ ਡਿਵਾਈਡ ਹੋ ਜਾਂਦਾ, ਤੇ ਇਹਦਾ ਮਤਲਬ ਇਹ ਸਾਰਾ ਨੰਬਰ ਜਿਹੜਾ ਹੈਗਾ ਦੋ ਨਾਲ ਡਿਵਾਈਡ ਹੋ ਜੂ। ਇਹਨੂੰ ਡਿਵਾਈਡ ਕਰਾਂਗੇ ਤਾਂ ਇਹ ਕੀ ਆਊਗਾ? ਇਹ ਆ ਜਾਊ। ਹੁਣ ਇਹ ਨਵਾਂ ਨੰਬਰ ਆ ਗਿਆ। ਹੁਣ ਇਹਨੂੰ ਫਿਰ ਦੋ ਤੋਂ ਹੀ ਸਟਾਰਟ ਕਰਨਾ, ਮਤਲਬ ਜਦੋਂ ਵੀ ਪ੍ਰਾਈਮ ਫੈਕਟਰਾਈਜੇਸ਼ਨ ਬਣਾਉਣੀ ਆ ਉਦੋਂ ਦੋ ਤੋਂ ਹੀ ਸਟਾਰਟ ਕਰਨਾ। ਅਗਰ ਦੋ ਤੇ ਨਹੀਂ ਡਿਵਾਈਡ ਹੋਊਗਾ ਇਹ ਵਾਲਾ ਨੰਬਰ, then ਤੁਸੀਂ ਅਗਲਾ ਤਿੰਨ ਚੈੱਕ ਕਰਨਾ, then ਅਗਲ ਅਗਲਾ ਪੰਜ। ਹੁਣ ਇਹ ਵੀ ਇਹਦਾ ਲਾਸਟ ਨੰਬਰ ਡਿਜਿਟ ਜਿਹੜਾ ਉਹ ਦੋ ਤੇ ਡਿਵਾਈਡ ਹੁੰਦਾ, ਤਾਂ ਇਹ ਨੰਬਰ ਵੀ ਸਾਰਾ ਦੋ ਤੇ ਹੋ ਜਾਊਗਾ। ਇਹ ਆ ਗਿਆ। ਹੁਣ ਇਹ ਵਾਲਾ ਨੰਬਰ ਜਿਹੜਾ ਹੈਗਾ ਇਹ ਦੋ ਤੇ ਡਿਵਾਈਡ ਹੋ ਜੂ? ਨਹੀਂ। ਅਗਰ ਅਸੀਂ ਤਿੰਨ ਤੇ ਚੈੱਕ ਕਰਨਾ ਹੋਵੇ ਤਾਂ ਡਿਜਿਟਸ ਦੀ ਪਲੱਸ ਕਰ ਲਈਦੀ ਆ। ਅਗਰ ਜੋ ਵੀ ਨੰਬਰ ਬਣਦਾ ਉਹ ਤਿੰਨ ਤੇ ਡਿਵਾਈਡ ਹੋ ਜੇ ਤਾਂ ਉਹ ਇਹ ਸਾਰਾ ਨੰਬਰ ਤਿੰਨ ਤੇ ਡਿਵਾਈਡ ਹੋ ਜਾਂਦਾ। ਤਾਂ ਇਹ ਤਿੰਨ ਤੇ ਵੀ ਨਹੀਂ ਹੋਊਗਾ, ਇਹ ਪੰਜ ਤੇ ਵੀ ਨਹੀਂ ਹੋਊਗਾ, ਇਹ ਤੇਰਾਂ ਤੇ ਡਿਵਾਈਡ ਹੋਊਗਾ। ਇਹਨੂੰ ਡਿਵਾਈਡ ਕਰਾਂਗੇ ਤਾਂ ਇਹ ਤੇਰਾਂ ਆ ਜਾਊਗਾ। ਇਹ ਜਿਹੜੀ ਡਿਵੀਜ਼ੀਬਿਲਟੀ ਦੇ ਜਿਹੜੇ ਰੂਲ ਆ, ਇਹਦੀ ਆਲਰੇਡੀ ਵੀਡੀਓ ਬਣ ਚੁੱਕੀ ਆ, ਤੁਸੀਂ ਚੈੱਕ ਕਰ ਸਕਦੇ ਆ। ਤਾਂ ਇਹਦਾ ਮਤਲਬ ਛੇ ਸੱਤ ਛੇ ਦੇ ਪ੍ਰਾਈਮ ਫੈਕਟਰ ਬਣ ਗਏ ਦੋ ਮਲਟੀਪਲਾਈ ਦੋ ਮਲਟੀਪਲਾਈ ਤੇਰਾਂ ਮਲਟੀਪਲਾਈ ਤੇਰਾਂ। ਹੁਣ ਇਹਦਾ ਮਤਲਬ ਇਹ ਇਹਨੂੰ ਦੋ ਦਾ ਸਕੁਅਰ ਲਿਖ ਸਕਦੇ ਆ, ਮਲਟੀਪਲਾਈ ਇਹ ਕਿਹਦਾ ਸਕੁਅਰ ਆ? ਤੇਰਾਂ। ਇਹਨੂੰ ਤੇਰਾਂ ਦਾ ਸਕੁਅਰ ਲਿਖ ਸਕਦੇ ਆ। ਤਾਂ ਅਸੀਂ ਇਹ ਐਕਸਪੋਨੈਂਟ ਐਂਡ ਪਾਵਰ ਚੈਪਟਰ ਦੇ, ਘਾਤ ਤੇ ਘਾਤਾਂਕ ਚੈਪਟਰ ਦੇ ਵਿੱਚ ਕੀ ਕੀਤਾ ਸੀ? ਇੱਕ ਰੂਲ ਰੀਡ ਕੀਤਾ ਸੀ ਕਿ ਅਗਰ a raise to power m, b raise to power m, then a b raise to power m ਲਿਖ ਸਕਦੇ ਹਾਂ। ਮਤਲਬ ਅਗਰ ਬੇਸ ਅਨਇਕੁਅਲ ਆ, ਉੱਪਰ ਪਾਵਰ ਸੇਮ ਆ, ਤਾਂ ਅਸੀਂ ਇਹਨਾਂ ਦੋਨਾਂ ਦੀ ਮਲਟੀਪਲਾਈ, ਮਤਲਬ ਇਹ ਛੱਬੀ ਦਾ ਸਕੁਅਰ ਲਿਖ ਸਕਦੇ ਹਾਂ। ਤਾਂ ਇਹਦਾ ਮਤਲਬ ਛੇ ਸੌ ਛਿਹੱਤਰ ਕਿਹਦਾ ਸਕੁਅਰ ਆ ਗਿਆ? ਛੱਬੀ ਦਾ ਸਕੁਅਰ ਆ ਗਿਆ। ਇਹਦਾ ਮਤਲਬ ਇਹ ਕੀ ਹੋਊਗਾ? ਇਹ ਪਰਫੈਕਟ ਸਕੁਅਰ ਆ ਇਹਦਾ। ਨੈਕਸਟ ਕੁਐਸਚਨ ਆ ਕਿ ਸੱਤ ਸੌ ਵੀਹ, ਕੁਐਸਚਨ ਕੀ ਆ? Find number seven twenty should be multiple to make it perfect square। ਮਤਲਬ ਇਹਨੂੰ ਕਿਹੜੇ ਨੰਬਰ ਨਾਲ ਮਲਟੀਪਲਾਈ ਕਰੀਏ ਕਿ ਉਹ ਪਰਫੈਕਟ ਸਕੁਅਰ ਬਣ ਜੇ? ਤਾਂ ਸੇਮ ਸੱਤ ਸੌ ਵੀਹ ਦੇ ਪ੍ਰਾਈਮ ਫੈਕਟਰ ਹੈ, ਪ੍ਰਾਈਮ ਫੈਕਟਰ ਫਾਈਂਡ ਕਰ ਲਈਏ। ਸਭ ਤੋਂ ਪਹਿਲਾਂ ਦੋ ਤੇ ਛੇ, ਫਿਰ ਦੋ ਤੇ, ਫਿਰ ਇਹ ਦੋ ਤੇ ਡਿਵਾਈਡ ਹੋ ਜਾਊਗਾ ਨੱਬੇ, then again ਦੋ ਤੇ ਪੰਤਾਲੀ। ਹੁਣ ਦੇਖੋ, ਇਹ ਦੋ ਤੇ ਨਹੀਂ ਜਾ ਸਕਦਾ, ਮਤਲਬ ਹਰ ਵਾਰ ਨਵਾਂ ਨੰਬਰ ਬਣ ਜਾਂਦਾ, ਤਾਂ ਉਹਨੂੰ ਦੋ ਤੋਂ ਹੀ ਸਟਾਰਟ ਕਰਨਾ, ਕਿਉਂਕਿ ਦੋ ਜਿਹੜਾ ਸਭ ਤੋਂ ਸਮਾਲੈਸਟ ਪ੍ਰਾਈਮ ਨੰਬਰ ਆ। ਤਾਂ ਹੁਣ ਇਹ ਤਿੰਨ ਤੇ ਡਿਵਾਈਡ, ਦੋ ਤੇ ਨਹੀਂ ਡਿਵਾਈਡ ਹੋਊਗਾ, ਤਿੰਨ ਤੇ ਹੋ ਜਾਊਗਾ, ਤਿੰਨ ਤੇ ਹੋ ਜਾਊਗਾ, ਤਾਂ ਇਹਨੂੰ ਤਿੰਨ ਤੇ ਕੀਤਾ। ਫਿਰ ਇਹ ਤਿੰਨ ਤੇ ਹੋਊਗਾ, ਇਹ ਕੀ ਹੋ ਜਾਊਗਾ? ਪੰਜ ਤੇ। ਤਾਂ ਇਹਦੇ ਕਿਹੜੇ ਫੈਕਟਰ ਬਣ ਗਏ? ਚਾਰ ਟਾਈਮ ਦੋ ਆ, ਦੋ ਟਾਈਮ ਤਿੰਨ, ਪੰਜ। ਤਾਂ ਹੁਣ ਇਹਨੂੰ ਪਰਫੈਕਟ ਸਕੁਅਰ ਬਣਾਉਣ ਦੇ ਲਈ ਇਹ ਵੀ ਸਕੁਅਰ ਬਣ ਗਿਆ, ਅਸੀਂ ਪੇਅਰ ਲੈਣੇ ਆ, ਇਹ ਵੀ ਸਕੁਅਰ ਬਣ ਜਾਊਗਾ, ਇਹ ਵੀ ਬਣ ਜਾਊਗਾ। ਤਾਂ ਇਹਦੇ ਨਾਲ ਇੱਕ ਸਾਡੇ ਕੋਲ ਕੀ ਹੋਣਾ ਚਾਹੀਦਾ? ਪੰਜ। ਤਾਂ ਇਹਦਾ ਮਤਲਬ ਇਹੀ ਕੁਐਸਚਨ ਸੀ ਕਿ ਇਹਨੂੰ ਕਿਹੜੇ ਨੰਬਰ ਨਾਲ ਮਲਟੀਪਲਾਈ ਕਰੀਏ ਕਿ ਇਹ ਪਰਫੈਕਟ ਸਕੁਅਰ ਬਣ ਜੇ। ਤਾਂ ਇਹਦਾ ਮਤਲਬ ਪੰਜ ਨਾਲ ਮਲਟੀਪਲਾਈ ਕਰਾਂਗੇ ਇਸ ਨੰਬਰ ਨੂੰ, ਤਾਂ ਹੀ ਇਹ ਪਰਫੈਕਟ ਸਕੁਅਰ ਬਣੂਗਾ। ਇਹ ਜਿਹੜੀ ਪ੍ਰਾਈਮ ਫੈਕਟਰ ਬਣਾ ਰਹੇ ਆ, ਇਹ ਇੰਪੋਰਟੈਂਟ ਆ। ਅੱਗੇ ਜਿਹੜਾ Square root ਵਾਲਾ ਟੌਪਿਕ ਕਰਾਂਗੇ, ਵਰਗਮੂਲ, ਤਾਂ ਉਹਦੇ ਵਿੱਚ ਪ੍ਰਾਈਮ ਫੈਕਟਰਾਈਜੇਸ਼ਨ ਜਿਹੜੀ ਆ ਉਹ ਮੋਸਟ ਇੰਪੋਰਟੈਂਟ ਆ। ਨੈਕਸਟ ਕੀ ਆ? ਕੁਝ ਪ੍ਰੋਪਰਟੀਜ਼ ਆ ਸਕੁਅਰ ਨੰਬਰ ਦੀਆਂ, ਥੋੜ੍ਹੀ ਡਿਸਕਸ ਕਰਦੇ ਆ। ਹੁਣ a square number always end with zero। ਕੋਈ ਵੀ ਸਕੁਅਰ ਨੰਬਰ ਆ, ਅਸੀਂ ਸਕੁਅਰ ਫਾਈਂਡ ਕੀਤੇ ਆ, ਜਿੱਦਾਂ ਇੱਕ ਦਾ ਸਕੁਅਰ ਇੱਕ, ਦੋ ਦਾ ਸਕੁਅਰ ਚਾਰ, ਤਿੰਨ ਦਾ ਨੌਂ, ਚਾਰ ਦਾ ਸੋਲਾਂ, ਪੰਜ ਦਾ ਸਕੁਅਰ ਪੱਚੀ, ਛੇ ਦਾ ਛੱਤੀ, ਸੱਤ ਦਾ ਉਣਤਾਲੀ, ਅੱਠ ਦਾ ਚੌਂਹਠ। ਤੇ ਇਸ ਤਰ੍ਹਾਂ ਤੁਸੀਂ ਜਿੰਨੇ ਸਾਰੇ ਸਕੁਅਰ ਅਗਰ ਫਾਈਂਡ ਕਰਦੇ ਜਾਓਗੇ ਐਂਡ ਸੋ ਔਨ ਸਾਰੇ ਨੰਬਰਾਂ ਦੇ, ਤਾਂ ਜਿਹੜਾ ਵੀ ਸਕੁਅਰ ਨੰਬਰ ਆ ਉਹਦੇ ਲਾਸਟ ਵਾਲਾ ਜਿਹੜਾ ਐਂਡ ਵਾਲਾ ਡਿਜਿਟ ਆ ਉਹ ਜਾਂ ਤਾਂ ਜ਼ੀਰੋ ਆਊਗੀ, ਜਾਂ ਇੱਕ ਆਊਗਾ, ਜਾਂ ਚਾਰ ਆਊ, ਜਾਂ ਪੰਜ ਆਊ, ਜਾਂ ਛੇ ਆਊ, ਜਾਂ ਨੌਂ ਆਊ। ਤੁਸੀਂ ਚੈੱਕ ਕਰ ਲਓ, ਇੱਕ ਚਾਰ ਨੌਂ ਛੇ ਪੰਜ ਛੇ ਨੌਂ ਚਾਰ। ਅਗਰ ਅਸੀਂ ਨੌਂ ਦਾ ਸਕੁਅਰ ਕਰਾਂਗੇ ਇਕਾਸੀ, ਦਸ ਦਾ ਸਕੁਅਰ ਕਰਾਂਗੇ ਸੌ, ਗਿਆਰਾਂ ਦਾ ਸਕੁਅਰ ਇੱਕ ਸੌ ਇੱਕੀ, ਬਾਰਾਂ ਸਕੁਅਰ ਇੱਕ ਸੌ ਚੁਤਾਲੀ, ਤੇਰਾਂ ਸਕੁਅਰ ਇੱਕ ਸੌ ਉਨੰਜਾ। ਤਾਂ ਮਤਲਬ ਇਸ ਤਰ੍ਹਾਂ ਜਿੰਨੇ ਵੀ ਅਸੀਂ ਸਕੁਅਰ ਲਿਖਾਂਗੇ, ਸਕੁਅਰ ਫਾਈਂਡ ਕਰਾਂਗੇ, ਉਹਨਾਂ ਦਾ ਲਾਸਟ ਵਾਲਾ ਜਿਹੜਾ ਡਿਜਿਟ ਆ, ਐਂਡ ਵਾਲਾ ਜਿਹੜਾ ਡਿਜਿਟ ਆ ਇੱਧਰਲਾ, ਤਾਂ ਯੂਨਿਟ ਡਿਜਿਟ ਜਿਹਨੂੰ ਕਹਿ ਦਿੰਦੇ ਆ, ਉਹ ਜਾਂ ਜ਼ੀਰੋ ਆ ਰਹੀ ਹੈ, ਜਾਂ ਇੱਕ ਆ ਰਹੀ, ਜਾਂ ਚਾਰ, ਜਾਂ ਪੰਜ, ਜਾਂ ਛੇ, ਜਾਂ ਨੌਂ। ਬਟ ਕਨਵਰਸ ਨਹੀਂ ਟਰੂ, ਬਟ Converse is not true. ਮਤਲਬ ਕਿ ਅਗਰ ਤੁਸੀਂ ਕਿਸੇ ਨੰਬਰ ਦਾ ਲਾਸਟ ਵਾਲਾ ਇਹ ਵਾਲਾ ਡਿਜਿਟ ਹੋਵੇ, ਤੁਸੀਂ ਕਹੋ ਕਿ ਉਹ ਕਿਸੇ ਨਾ ਕਿਸੇ ਉਹ ਪਰਫੈਕਟ ਸਕੁਅਰ ਹੋਊਗਾ, ਤਾਂ ਇਹਦਾ ਕਨਵਰਸ ਕਿਹੜਾ ਨਹੀਂ ਟਰੂ ਹੈਗਾ। ਕਿਉਂ? ਕਿਉਂਕਿ ਜਿੱਦਾਂ ਅਸੀਂ ਤੀਹ ਲਿਖ ਦਿੰਨੇ ਆ, ਹੁਣ ਤੀਹ ਲਾਸਟ ਜ਼ੀਰੋ ਤਾਂ ਹੈ, ਬਟ ਇੱਕ ਤੀਹ ਕਿਸੇ ਦਾ ਸਕੁਅਰ ਹੈ? ਨਹੀਂ, ਸਕੁਅਰ ਨਹੀਂ ਹੈਗਾ। ਇਸੇ ਤਰ੍ਹਾਂ ਹੀ ਸੇਮ ਇੱਕੀ, ਸੱਤ ਸੌ ਬਾਈ, ਸੱਤ ਸੌ ਵੀਹ, ਇਹ ਅਸੀਂ ਪਹਿਲਾਂ ਹੀ ਆਲਰੇਡੀ ਕੀਤਾ। ਲਾਸਟ ਨੰਬਰ ਤਾਂ ਜ਼ੀਰੋ ਆ, ਬਟ ਇਹ ਸਕੁਅਰ ਪਰਫੈਕਟ ਸਕੁਅਰ ਨਹੀਂ ਬਣਿਆ। ਇਸੇ ਤਰ੍ਹਾਂ ਹੀ ਪੰਤਾਲੀ, ਇਹ ਵੀ ਨੰਬਰ ਨਹੀਂ, ਨੜਿੰਨਵੇਂ, ਇਹ ਵੀ ਕੋਈ ਪਰਫੈਕਟ ਸਕੁਅਰ ਨਹੀਂ। ਮਤਲਬ ਕਿ ਇਹਦਾ ਕਨਵਰਸ ਟਰੂ ਨਹੀਂ। ਕਨਵਰਸ ਮੀਨਸ ਰਿਵਰਸ ਜਿਹਨੂੰ ਕਹਿ ਦਿੰਦੇ ਆ। ਸਕੁਅਰ ਫਾਈਂਡ ਕਰਕੇ ਇਹ ਵਾਲੇ ਨੰਬਰ ਹੀ ਆਉਣਗੇ ਯੂਨਿਟ, ਬਟ ਅਗਰ ਇਹ ਵਾਲੇ ਨੰਬਰ ਕਿਸੇ ਨੰਬਰ ਦੇ ਯੂਨਿਟ ਡਿਜਿਟ ਤੇ ਪਏ ਆ, ਤਾਂ ਫਿਰ ਇਹ ਜ਼ਰੂਰੀ ਨਹੀਂ ਕਿ ਉਹ ਪਰਫੈਕਟ ਸਕੁਅਰ ਹੋਣਗੇ। ਇਹ ਫਸਟ ਪ੍ਰਾਪਰਟੀ ਸੀ। ਸੈਕਿੰਡ ਸੈਕਿੰਡ ਇਹ ਆ ਕਿ ਸੈਕਿੰਡ ਕੀ ਹੈ ਕਿ ਕਿਸੇ ਵੀ ਅਗਰ ਨੰਬਰ ਦੀਆਂ ਔਡ ਨੰਬਰ ਜ਼ੀਰੋ ਹੋਣ, ਜਿੱਦਾਂ ਜਿੱਦਾਂ ਮੈਂ ਲਿਖਦਾ ਵੀਹ, ਇਹ ਸਕੁਅਰ ਨਹੀਂ ਹੋਊਗਾ। ਮਤਲਬ ਆਹ ਵਾਲਾ ਨੰਬਰ ਹੋ ਸਕਦਾ ਹੋਵੇ, ਪਰ ਅਗਰ ਇੱਥੇ ਔਡ ਨੰਬਰ ਜ਼ੀਰੋ ਆ, ਮਤਲਬ ਕੀ ਆ ਕਿ ਜਿਹੜੇ ਨੰਬਰ ਦੇ ਮਗਰ ਦੋ ਜ਼ੀਰੋ ਹੋਣਗੀਆਂ, ਉਹੀ ਪਰਫੈਕਟ ਸਕੁਅਰ ਬਣਨ ਦੇ ਚਾਂਸ ਆ ਉਹਦੇ। ਮਤਲਬ ਜਿੱਦਾਂ ਅਸੀਂ ਸੌ ਸੀ, ਸੌ ਕਿਹਦਾ ਸਕੁਅਰ ਹੈ? ਦਸ ਦਾ ਸਕੁਅਰ ਹੈ। ਅਗਰ ਮੈਂ ਮੰਨ ਲਓ ਲਿਖਦਾ ਚਾਰ ਸੌ ਨੱਬੇ, ਇਹ ਸਕੁਅਰ ਨਹੀਂ ਹੈਗਾ। ਕਿਉਂ? ਕਿਉਂਕਿ ਉਣਤਾਲੀ ਦਾ ਸਕੁਅਰ ਹੈਗਾ ਸੱਤ ਦਾ, ਬਟ ਇੱਥੇ ਕੀ ਹੈ? ਜ਼ੀਰੋ ਇੱਕ ਲੱਗੀ ਹੋਈ ਹੈ। ਤਾਂ ਇਹਦਾ ਮਤਲਬ ਔਡ ਨੰਬਰ ਅਗਰ ਜ਼ੀਰੋ ਲਾਸਟ ਤੇ ਆ, then ਉਹ ਪਰਫੈਕਟ ਸਕੁਅਰ ਨਹੀਂ ਹੋਊਗਾ। ਤਾਂ ਅਗਰ ਮੈਂ ਇਹਦੇ ਇੱਕ ਹੋਰ ਜ਼ੀਰੋ ਲਗਾ ਦੇਣਾ, then ਇਹ ਸੱਤਰ ਦਾ ਸਕੁਅਰ ਬਣ ਗਿਆ। ਤਾਂ ਹਮੇਸ਼ਾ ਕੀ ਆ ਕਿ ਪੇਅਰ ਦੇ ਵਿੱਚ ਅਗਰ ਜ਼ੀਰੋ ਹੋਣਗੀਆਂ ਜਾਂ even number even even counting ਚ ਜ਼ੀਰੋ ਹੋਣਗੀਆਂ, then ਹੀ ਉਹ ਪਰਫੈਕਟ ਸਕੁਅਰ ਹੁੰਦਾ। ਥਰਡ ਕੀ ਆ ਕਿ square of even number is even and square of odd number is odd। ਇਹ ਚੈੱਕ ਕਰ ਲਓ ਤੁਸੀਂ, ਜਿੰਨੇ ਵੀ ਸਕੁਅਰ ਲਿਖੇ ਆ, ਈਵਨ ਨੰਬਰ ਦਾ ਸਕੁਅਰ ਈਵਨ ਆ ਤੇ ਔਡ ਨੰਬਰ ਦਾ ਸਕੁਅਰ ਕੀ ਆ?